75,000 ਮੁੱਲ ਆ ਭਾਈ। ਆ ਜਾਓ ਭਾਈ। ਇਹਦਾ ਕੀ ਮੁੱਲ ਹੈ? ਹੈਂ?
90।
90 ਕੀ।
ਪਹਿਲਣ ਵੱਛੀ ਹੈਗੀ ਹੈ।
ਉਹ ਮਾਲੂਮ ਹੈ ਮੇਰੇ ਕੋ।
ਤੋਲ ਤੋਲ ਤੋਲ।
ਹਾਂ, ਤੋਰ। ਆ ਤੋਰ ਲੈ। ਓਕੇ ਹੈ। ਬੁੱਤੀ ਜ਼ਿਆਦੇ ਹੈ। ਇਹਦਾ ਮੁੱਲ ਕੀ ਹੈ? ਕਿੰਨਾ? 60,000 ਆਈ। ਆਓ ਚਲ ਗਈ। ਇਹਦਾ ਕੀ ਮੁੱਲ ਆ ਜੀ? 1.20 ਹੈ। ਜਰਸੀ। ਆ ਕਿਹਦੇ ਕੋਲ ਜਰਸੀ ਆ? ਆ ਕਿਹੜੇ ਵੀਰ ਕੋਲ ਹੈ? ਹੈ ਕੋਈ ਨੇੜੇ ਦਾ? ਉਹ ਇਹਦਾ ਮਾਲਕ ਕਿਹੜਾ ਹੈ? ਆਓ। ਇਹਦਾ ਕੀ ਮੁੱਲ ਆ ਭਰਾ?
ਹਾਂਜੀ।
ਮੁੱਲ?
ਮੁੱਲ ਇਹਦਾ 70 ਜੀ।
ਹੈ?
70 ਕਰਦੇ ਮੁੱਲ ਤਾਂ।
70,000 ਮੁੱਲ। ਨਹੀਂ, ਬਸ ਖੜੀ ਰਹਿੰਦੇ ਬਾਈ। ਕਿੰਨੇ ਦੀ ਹੋਊ ਯਾਰ? ਦੂਰ ਵਾਲਾ ਲਈ ਫਿਰਦਾ ਯਾਰ ਕੰਮ ਨੂੰ।
ਚੰਗੀ ਆ ਉਹ ਤਾਜੀ ਲੈ ਜਾ, ਉਹ ਖੱਜਰ ਲੈ ਜਾ।
ਹਾਂ ਜਾਂ ਨਾ ਵਾਲੀ ਗੱਲ। ਉਹ ਕਿੰਨੇ ਦੀ? ਹਾਂ, ਉਹ ਚੱਲਦੀ ਮੱਕਾ ਛੋਟੀ
ਬੱਚਾ ਇਹਦਾ ਹੈਗਾ, ਬੱਚਾ ਖੋਲੀ ਮਾੜਾ ਰੁਪਿਆ ਪਾਛੇ ਕਰੀ।
ਵੀਡੀਓ ਹੈਗੀ।
ਤੂੰ ਬੱਚਾ ਖੋਲ ਤਾਂ ਸਹੀ। ਕਮਾਲ ਆ ਯਾਰ, ਮਾੜੀ ਜੀ ਟਾਇਟ ਹੈਗੀ ਜਵਾਈ ਦੀ।
ਇਹ ਕਿੰਨੇ ਦੀ ਹੋਊ? ਉਹ ਕਿੰਨੇ ਦੀ ਹੋਊ?
ਉਹ ਐਂ ਲੈ ਜਾ।
ਇਹ ਕਿੰਨੇ ਦੀ ਹੋਊ? ਹਾਂ ਜਾਂ ਨਾ?
ਪਾਸੇ ਕਰੀ ਬੱਚਾ, ਦੇਖ ਦੇਖ ਉੱਥੇ ਖੜਾਈ ਖੜਾ ਤੂੰ ਕਾਰ ਦੇਖ ਕੇ ਤੜਾਉਂਦੀ ਗਾ।
ਕਿੰਨੇ ਦੀ ਹੋਊ?
ਕੋਈ ਥੋੜੀ ਲਈ ਫਿਰਦਾ ਬੱਚਾ ਲੈ।
ਹਾਂ, ਉਹ ਤਾਂ ਮੈਨੂੰ ਪਤਾ। ਹਾਂ ਜਾਂ ਨਾ, ਹਾਂ ਜਾਂ ਨਾ, ਕਿੰਨੇ ਦੀ?
ਹੈ ਕਿਹੜੀ?
ਆਹ ਕਿੰਨੇ ਦੀ ਹੋਊ, ਉਹ ਕਿੰਨੇ ਦੀ ਹੋਊ?
ਉਹ ਆਏ ਤੇ ਐ ਲੈ ਜਾ।
ਆਹਾ ਆਹਾ।
ਇਹ ਜੋ ਆ ਘੱਟ ਦੇ ਦੇ।
ਦੂਰ ਲਓ ਜੀ। ਆਹਾ, ਆਏ ਆਏ ਤੇ ਆਏ, ਆਹਾ।
ਹੈ। ਹਾਂ, 65 ਦੀ।
ਉਹ ਆਏ ਤੇ ਆਏ, ਦੇਖ
ਬੱਚਾ ਸੁਧਿਆ
ਉਹ ਐ ਫੜ ਲੈਨੇ ਆ।
ਆ ਤੇਰਾ ਭਲਾ ਹੋ ਜੇ ਤੇਰਾ।
ਠੀਕ ਹੈ।
ਗੱਲ ਵੜਦੀ ਹੈ ਤੇਰੀ ਸੌ ਗੱਬਣ ਇਹ ਚੋਂ ਤੇ ਆਹੀ ਘੱਟ ਲੈਤੀ ਹੋਈ ਆ।
ਹਾਂ,
ਤਿੰਨ ਵਾਰੀ ਘਰੇ ਵੇਚਤੀ, ਮੁੱਕੀ ਆ ਜਾਂਦੀ ਆ।
ਨਾ ਤਾਂ ਯਾਰ ਆ ਇਹ ਤਾਂ ਐਂ ਫੜ ਕੇ ਲੈ, ਉਹ ਐ ਫੜ
ਆ ਤਾਂ ਆ ਜਾਂਦੀ ਆ ਟਾਇਟ ਚ ਬਾਈ ਦੀ ਥੋੜੀ
ਬੱਚਾ ਤਾਂ ਕੋਈ ਕੰਮ ਦਾ ਲਾ ਲਿਆ ਕਰੋ,
ਕੇ ਲੈ ਜਾਂਦੇ ਆ।
ਹੈ।
ਬੱਚਾ ਤਾਂ ਕੰਮ ਦਾ ਸੁਧਾ ਲਿਆ ਕਰੋ।
ਆ ਐ ਲੈ,
ਕਮਾਲ ਆ ਬਾਈ ਯਾਰ, ਬੱਚਾ ਯਾਰ
ਇਹਦਾ ਨਾ ਬੱਚਾ ਉਹ
ਬੋਲੀ ਬੋਲੀ, ਆ ਐ ਲੈ ਜਾਂਦੇ ਆ।
ਉਹ ਇਸੇ ਦੀ ਆ।
ਕੱਚੀ ਪੀਲੀ ਇਹ ਨਹੀਂ ਗੱਲ, ਐ ਤੇ ਐ ਲੈ ਜਾਣਾ।
ਕਿਵੇਂ ਤੇਰਾ ਭਲਾ ਹੋ ਜੇ।
ਠੀਕ ਹੈ, ਗਲਤ ਨਹੀਂ ਗਲਿਆ।
ਐ ਲੈ ਆਓ।
ਉਹਦਾ ਦੂਰ ਹੈ ਕੰਮ, ਉਹਦਾ ਤੈਨੂੰ ਦੱਸਦਾ ਵੀ ਉਹਦਾ
ਇਹ ਐ ਤੇ ਐ ਆ ਲੈ ਜਾ।
ਨਾ। ਆ ਜਿਵੇਂ ਤੈਨੂੰ ਕਿਹਾ ਫੜ ਲੈਣੇ, ਉਹ ਜਿਵੇਂ ਕਿਹਾ ਫੜ ਕੇ ਲੈ ਜਾਂਦੇ ਆ।
ਨਾ।
ਦੇਖ, ਗਲਤ ਨਹੀਂ ਕਿਹਾ। ਬੋਲ ਬੋਲ।
ਐ ਲੈ ਜਾ ਤੇ ਆ ਐ ਲੈ ਜਾ।
ਉਹ ਤਾਂ ਦੂਰ ਹੈ। ਲਓ ਭਾਈ, ਐ ਲੈ ਜਾਓ।
ਉਹਦੇ ਕੀ ਦੀ
ਹਾਂ, ਉਹ ਐ ਲੈ ਜਾਓ।
ਨਹੀਂ, ਉਹ ਤਾਂ ਇੰਜ ਤੇ ਇਹ ਜਾ।
ਦੇਖ ਕਾਲਾ, ਜਿਵੇਂ ਮੈਂ ਕਿਹਾ ਤਾਂ ਬਹੁਤ ਥੱਲੇ ਮੰਗੀ ਜਾਂਦਾ ਇਹਨੂੰ ਤਾਂ।
ਗਾਹਕ ਆ ਮੰਗ ਲਏ।
ਹਾਂ, ਪਰ ਫਿਰ ਵੀ ਕੋਈ ਚੱਕਰ ਨਹੀਂ। ਠੀਕ ਹੈ,
ਨਾ।
ਜੋੜਾ ਹੀ ਕਰਦਾ, ਜੋੜਾ ਹੀ।
ਜੋੜੇ ਹੀ। ਹਾਂ,
ਨਾ।
ਠੀਕ ਹੈ ਕਾਲਾ,
ਠੀਕ ਨਹੀਂ, ਠੀਕ ਹੁੰਦਾ ਦੇ ਦੇ ਬਾਈ।
ਠੀਕ ਹੈ।
ਇੱਕ ਦੋ ਮੰਡੀਆਂ ਆਵਾਂਗੇ, ਮੁੜ ਕੇ ਆਉਣਾ ਨਹੀਂ ਇੱਥੇ।
ਉਹ ਤਾਂ ਚੱਲ ਕੋਈ ਨਹੀਂ, ਭਾਈ ਬੰਦੀ ਆ, ਮਿਲ ਜਾ ਕਰਾਂਗੇ। ਬੋਲੀ ਬੋਲੀ ਕਰਾਂ ਲਾ ਕਹਾਣੀ ਬਿਲੇ, ਲਾ ਕਹਾਣੀ।
ਤੂੰ ਬੋਲ, ਮੈਂ ਤਾਂ ਬੋਲਦਾ, ਮੈਂ ਤਾਂ ਬੋਲਦਾ, ਤੂੰ
ਹਾਂ ਜਾਂ ਨਾ ਵਾਲੀ ਗੱਲ ਹੀ
ਐ ਤਾਂ ਕੰਮ
ਮੰਗ।
ਬੋਲ ਦੇ ਕੇ।
ਹੋਣਾ ਨਹੀਂ ਮਾੜਾ ਜਿਹਾ, ਉਹ ਝੂਟਾ ਮਾਰੇ ਦੂਜੇ ਰੋਡ।
ਹਾਂ, ਮਾਰੀ ਗਿਆ ਝੂਟਾ।
ਮੈਂ ਤਾਂ ਬਥੇਰੇ ਮਾਰਤੇ, ਇਹੀ ਨਹੀਂ ਮਾਰਦੇ, ਤਾਂ ਉੱਥੇ ਹੀ ਖੜਾ।
ਉਹ ਬੋਲੀ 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 ਕਿਵੇਂ?
ਤੂੰ ਕਿੰਨੇ ਦੇ ਲੈਣਾ?
ਅੱਬਾ ਮਾਰ ਸੱਟ ਤੂੰ ਵੀ ਧਰ ਕੇ। ਹੁਣ ਤਾਂ ਸਾਰਾ ਹੱਲਦਾ ਯਾਰ।
ਦੋਨੇ ਬਾਲਾ ਧੱਕਾ
ਕਿਉਂ ਵੀ ਭੈਣ ਦੀ ਲਾਲੇ ਭਾਉ ਤੂੰ ਵੀ
ਇਹਦੇ ਨਾਲ ਕਸਮ ਲੱਗੇ, ਮੈਂ 5000 ਮੂਹਰੇ ਲਾਇਆ ਤੈਨੂੰ, ਗਲਤ ਨਹੀਂ ਕਿਹਾ।
ਉਹਦੇ।
ਮੇਰੇ ਨਾਲ ਐਂ ਤੇ ਐਂ ਬਣਦਾ
ਕਿਉਂ ਗਲਿਆ? ਹੁਣ ਤਾਂ ਸਾਰਾ ਹੱਲਦਾ ਹੈ।
ਆ।
ਦੇਖ ਲਾ,
ਘੱਟ ਦੇ ਦੇ ਜੋੜੇ ਚੋਂ।
ਇਹਨੇ ਹਜੇ ਐਂ ਮੰਗੀ ਆਪਦੀ ਕਸਮ, ਕਹਿੰਦਾ ਇਹ ਤੋਂ ਐ ਛਡਾ ਲਾ ਆਪਾਂ, ਫਿਰ ਤੈਨੂੰ ਕੀ ਕਿਹਾ ਵੀ ਉਹ ਮੈਂ ਫੜ ਕੇ ਜੋਟਾ ਲੈ ਜਾਣਾ, ਇਹ ਤੇਰਾ ਮਨ ਹੈ।
ਇਹ ਗਾਹਕ ਆ, ਮੰਗ ਲਏ ਭਰਾ, ਤੁਸੀਂ ਮੰਗ ਲਏ ਆ।
ਹਾਂ, ਮੰਗ ਲੈਂਦੇ। ਠੀਕ ਹੈ, ਗਲਤ ਨਹੀਂ ਕਿਹਾ। ਕਿੰਨੇ ਦੀ ਲਾਸਟ ਐਂਡ? ਹਾਂ ਜਾਂ ਨਾ?
ਹਾਂ, ਨਾਲ ਹੀ ਮੰਗਿਆ ਮੈਂ।
ਨਵੇਣ ਵਾਲੀ ਗੱਲ ਦੱਸ ਕਾਲਿਆ ਵੱਡੀ ਵੀਰ।
ਆ ਘੱਟ ਦੇ ਦੇ।
ਠੀਕ ਹੈ,
ਤੂੰ ਵੀ ਕਰ ਲੈ ਪਾਰ ਲਤਾਰਾ।
ਚੱਕ ਯਾਰ।
ਲੈ ਭਾਈ,
ਬਾਹਰ ਨਤਾਰੇ ਕਾਹਨੂੰ ਹੁੰਦੇ ਆਪਣੇ ਹੁੰਦੇ, ਇਹਨਾਂ ਦੇ ਨਹੀਂ ਹੁੰਦੇ।
ਹਾਂ ਹਾਂ
ਮੈਂ ਨਾ ਇਹਨੂੰ ਆ ਤੇ ਆ ਉੱਤੇ ਕਹਿੰਦਾ ਜੋਟੇ ਦਾ।
ਇਹ
ਹਾਂ, ਮੈਂ ਜੋਟਾ ਆਉਣ ਦੇ,
ਚੱਲ ਫਿਰ।
ਇਹ ਦੋ ਉੱਤੇ ਨਾ, ਮੈਂ ਤੈਨੂੰ 6.5 ਦਾ ਕਹਿੰਦਾ ਆਪ।
ਚੱਲ ਕਹਿ ਲੈਣ ਦੇ ਗਾਹਕ ਆ।
ਠੀਕ ਹੈ, ਗਲਤ ਨਹੀਂ ਕਿਹਾ ਕਰ।
ਕਿਹੜੀ ਜਗ੍ਹਾ ਦਾ ਸਾਡੇ ਜੀ?
ਹੈ ਅੰਮ੍ਰਿਤਸਰ
ਕਿਹੜੀ ਦਾ? ਨਾ ਕਿਹੜੀ ਦਾ ਕਹਿ ਸਾਡੇ ਜੀ?
ਹੈ
ਕਿਹੜੀ ਦਾ?
ਕਹਿ ਕਹਿ ਤੇ ਕੱਲੀ ਦਾ ਕਹਿ ਦੇ ਕੀ ਹੈ, ਕਹਿੰਦੇ ਮੈਂ ਲੈ ਕੇ ਆਉਣਾ।
ਜੋਟੇ ਦਾ। ਠੀਕ ਹੈ ਗਾਲਿਆ,
ਜੋਟੀ ਦਾ ਸਾਡੇ ਜੀ।
ਹੋਰ ਜੋਟੇ ਦੇ 6.5 ਲਾਉਂਦੇ, ਹੋਰ ਕੱਲੀ ਦਾ ਲਾਉਂਦੇ।
ਇਹ ਤਾਂ ਕੋਈ ਬੈਂਗਣ ਲਾਉਂਦਾ ਯਾਰ।
ਠੀਕ ਹੈ ਗਾਲਿਆ, ਗਲਤ ਨਹੀਂ ਹੈ।
ਤਾਂ ਇਹਨੇ ਕਹਤਾ ਓਏ ਇਹਨੇ ਕਹਤਾ
ਹੈ ਇਹ ਤਾਂ ਇਹ 1 ਲੱਖ ਦਸ ਦੀਆਂ ਕਹਿੰਦਾ। ਚਲੋ ਜੀ,
ਇਹਨਾਂ ਨੂੰ ਕਮਾਂ ਤੇਰਾ ਮੈਨੂੰ ਪਤਾ ਲੱਗੇ ਆ ਤੋਰੀ ਓਏ ਤੂੰ, ਤੇਰਾ ਵੀ ਮੈਨੂੰ ਪਤਾ ਲੱਗ ਜੇ ਵੀ ਇੰਨੇ ਦੀ ਲੈਣਾ।
ਤੋੜ ਕੇ ਦਿਖਾ ਪਹਿਲਾਂ, ਪਤਾ ਲੱਗੇ। ਤੋੜ ਕੇ ਦੇਖਣ ਦੇ ਪਹਿਲਾਂ ਸਾਨੂੰ ਫਿਰ।
ਹਾਂ, ਛੋਟੀ ਜੀ। ਹਾਂ, 1.30, 1.30 ਮੰਗਦੇ ਜੀ।
ਇਹਦਾ ਹੈ।
ਠੰਡੀ ਆਈ ਬਹਿ ਜਾਣਾ।
ਪਤਲੀ ਛੋਟੀ ਵਾਲੀ ਐ।
ਆਪਣੀ ਹੈ ਜੀ 1.30।
ਓਏ ਹੋਊ ਕਿੰਨੇ ਦੀ?
ਕਿਹੜੀ ਕਿੰਨੇ ਦੀ ਮੰਗਦਾ ਤੂੰ? ਮੇਰੇ ਝੁੱਗੇ ਥੱਲੇ ਕਰ ਹੱਥ।
ਲੈ ਤੇਰੇ ਚੁਗੇ ਕਿੰਨੇ ਦੀ ਹੋਣੀ?
ਤੇਰਾ ਝੁੱਗਾ ਵੱਡਾ ਇਹਦਾ।
ਤੂੰ ਐ ਕਿ ਵੀ ਇੰਨੇ ਫੜ ਕੇ ਲੈ ਜਾਓ, ਕਿਉਂ ਆਪਾਂ ਕੀ ਉਹ ਹੈ ਦੂਰ
ਕਿੰਨੇ ਦੀ ਲੈ ਕੇ ਆਈ ਹੈ? ਤੇਰਾ ਮੈਨੂੰ ਵੀ ਪਤਾ ਲੱਗ ਜੇ।
ਕੱਚੇ ਤੈਨੂੰ ਆਉਂਦੇ ਨਹੀਂ, ਫੜ ਕੇ ਲੈ ਜਾਣਾ।
ਕੋਈ ਨਾ,
ਠੀਕ ਹੈ, ਗਲਤ ਨਹੀਂ ਕਿਹਾ। ਇਹ ਨਹੀਂ ਤੂੰ ਮੇਰੇ ਨੂੰ ਤਾਂ ਖਾਮ ਹੀ ਮੰਗੂ ਇਹ 2-4 ਹਜ਼ਾਰ।
ਕੋਈ ਨਾ,
ਬੋਲੀ ਬੋਲੀ, ਉਹ ਕਿੰਨੇ ਦੀ, ਕਿੰਨੇ ਹੋਊ,
ਹੁੰਦਾ ਨਹੀਂ। ਤੂੰ ਤਾਂ ਮੁੱਲ ਹੀ ਬੜਾ ਕੱਚਾ ਲਾਉਣਾ ਹੈ। ਕਿਹੜਾ ਦੇ ਦੂੰ ਹੁਣ ਤੈਨੂੰ 30 32 ਦੀ?
ਕਿੰਨੇ ਲੈ ਲਈਏ ਮੱਕਾ ਦੱਸੀ, ਕਿੰਨੇ ਲੈ ਲਈਏ? ਇੰਨੇ ਦੀ ਗਿਆ ਇਹਨੂੰ, ਇੰਨੇ ਦੀ ਨੂੰ ਗਿਆ ਮੈਂ, ਗਲਤ ਨਹੀਂ ਗਿਆ।
ਕਰ ਲੋ, ਕਿਹੜਾ ਮੈਨੇਜ ਕਰਦੇ ਆ ਵੀ ਫੜਾਉਣਾ ਇੱਕ ਦੂਜੇ ਨੂੰ ਕਿ ਨਹੀਂ।
ਉਹ ਠੀਕ ਹੈ। ਉਹ ਭਾਈ ਹੋਰ ਕੋਈ 1500 ਦੀ ਘਾਟਾ ਕੱਢ ਦੇਣਾ।
ਉਹ ਦੋਨੇ ਲੈ ਲਾ ਵੀ ਇਹ ਤੋਂ ਯਾਰ, ਦੋਨੇ ਲੈ ਲਾ।
ਇਹ ਪਤਲੀ ਵਾਲੀ ਹੈ, ਦੇਖ ਓਏ।
ਪਤਲੀ ਚਾਦਰ ਕੱਖਾ ਕੇ ਤਕੜੀ ਹੋ ਜੂ ਹੋਰ ਇਹ।
ਠੀਕ ਹੈ,
ਕਿੰਨੇ ਦੀ ਕਹਤਾ?
ਮੈਂ ਤਾਂ 45 ਦੀ ਕਿਹਾ, 50 ਮੁੱਲ ਕਰਿਆ ਸੀ।
ਇਹ ਕਹਿੰਦਾ
ਇਹ 30 31 ਲਾਉਂਦੇ ਆ।
ਦੇਖ ਕਿੰਨੇ ਦੀ ਹੈ
ਜਾਇਜ਼ ਹੀ ਲੈ ਜਾ ਫੜ ਕੇ, ਉਹ ਜਾਇਜ਼ ਹੀ ਲੈ ਜਾ ਫੜ ਕੇ ਆ ਲੈਣਾ।
ਨਾ। ਹਾਂ,
ਅੱਛਾ
ਇਹ ਵੀ ਆਉਣ ਦੇ ਵਿੱਚ ਹੀ
ਕਿੰਨੇ ਦੀ?
ਬੋਲ ਓਏ, ਜੋੜਾ ਹੀ ਬੋਲ ਕਿੰਨੇ ਦਾ
ਜੋੜਾ ਹੀ ਬੋਲ,
ਜੋੜਾ ਜੋੜ ਲਾ ਤੂੰ ਹੁਣ।
ਆ? ਕਿੰਨੇ ਕਹਤਾ?
ਇਹ 35 ਦੀ ਲੈ ਜਾ।
80 ਹੋ ਗਿਆ।
ਅੱਧੀ ਦਾ ਜੋਟਾ ਆਉਣ ਦੇ।
ਕੋਈ ਨੀ, ਘਰੇ ਰਾਇ ਕਰ ਲਈ ਮੜੀ ਜਾ ਕੇ।
ਦੇਖ ਕਿਉਂ ਵੀ ਕੱਚੇ ਬਿੱਲੇ ਤੈਨੂੰ ਕਹਿੰਦੇ, ਦੇਖ ਵਿੱਤ ਵੱਧ ਤਾਂ ਮੇਰੇ ਵਰਗਾ ਢਾਂਡਾ, ਤੇਰੇ ਵਰਗੀ ਹੁੰਦੀ ਤਾਂ ਲੈ ਜਾਂਦੇ।
ਮੈਂ ਤੋਂ ਕਿ ਲੈਣਾ ਕੰਮ ਤਾਂ ਹੁਣ ਤੂੰ ਵੀ ਉਨਾ ਹੀ ਕਰਦਾ, ਦੁੱਧ ਤਾਂ ਦਊਗੀ।
ਬੋਲੀ ਬੋਲੀ, ਕਿੰਨੇ ਦੀ ਹੋਣੂ, ਕਿੰਨੇ?
ਹੁੰਦਾ ਨੀ, ਮੱਥਾ ਨਾ ਮਾਰੋ, ਗਾਹਾਂ ਹੋ ਜਾਓ।
ਅੱਛਾ ਆਹ ਕੱਲੀ ਦੱਸ ਦੇ ਯਾਰ ਕਿੰਨੇ ਦੀ ਹੈ। ਓਏ ਆਹ ਕੱਲੀ ਕਿੰਨੇ ਦੀ ਹੋਊ ਯਾਰ? ਆਹ ਦੋ, ਮੈਂ ਕਰਦਾ ਦੋ ਉੱਤੇ ਯਾਰ, ਦੋ ਉੱਤੇ ਲੈ ਜਾਣਾ ਫੜ ਕੇ।
ਹੈਂ?
ਦੇਖ
ਤੋਰ ਦੇ ਛੋਰਾ ਓਏ,
ਠੀਕ ਹੈ, ਗਲਤ ਨਹੀਂ ਗਿਆ ਹੁਣ।
ਤੋਰ ਤੋਰ
ਆਇਆ ਦਾ ਯਾਰ
ਕਹਤੇ ਨੇ।
ਘੱਟ ਵੱਧ ਨਾ ਕਹਿ ਦੀ ਯਾਰ ਤੂੰ ਐਵੇਂ
ਹਾਂ
ਤੇ ਤੂੰ
ਫਾਇਦਾ।
ਮੈਂ ਤੂੰ ਆ ਉੱਤੇ ਕਹਤਾ
ਜਾਇਜ਼ ਜਿਹਾ ਮੁੱਲ ਲਾ ਫੜਾਵਾਂ ਫੜ ਕੇ ਪੁੱਛ ਉਹਨੂੰ।
ਲੈ ਭਈ, ਐ ਨਿਬੜਨ ਦੀ ਝਾਕ ਹੈ।
ਨਹੀਂ।
ਗਾਂ ਚੰਗੀ ਹੈ ਯਾਰ, ਬੈਠ ਕੱਚੀ
ਹਾਂ
ਗਾਹਾਂ ਮੰਨ ਲਾ ਬੱਚਾ।
ਕੱਚੀ ਹੈ, 4 ਦਿਨਾਂ ਚ ਬਣ ਜੂ।
ਦੇਖ ਨੂੰ ਦੋ ਉੱਤੇ ਕਹਤਾ ਯਾਰ, ਫੜ ਕੇ ਲੈ ਲੈ ਕਾਲਿਆ, ਦੋ ਉੱਤੇ ਕਹਤਾ ਫੜ ਕੇ ਲੈ ਜਾਣਾ।
ਚੱਲ ਨਾਲ ਹੀ ਖੜੇ ਨੇ ਕਰ ਦਿੰਦੇ।
ਠੀਕ ਹੈ, ਗਲਤ ਨਹੀਂ ਕਿਹਾ।
ਨਾ ਬਈ ਨਾ, ਮੌਜ ਕਰੋ।
ਚਲੋ ਜੀ,
ਇਹ ਕੱਲੀ ਘਰੇ ਦੀ ਛੜੀ ਜੀ।
ਇਹ ਕਿੰਨੀ ਕਿੰਨੇ ਦੀ ਆ?
32 ਦੀ ਇਹ ਲੈ ਜਾਓ।
20 ਦੀ ਇਹ ਕਹਤਾ ਮੈਂ ਯਾਰ। ਹਾਂ
ਮੁੱਲ ਲਾਉਂਦੇ ਨਹੀਂ ਸੰਗਦਾ ਇਹਨਾਂ ਪਤਾ ਨਹੀਂ ਉਹਨਾਂ ਨੇ ਰੱਖਿਆ ਨਾਲ।
ਯਾਰ ਨਾਲ ਰੱਖਣ ਦਾ ਜੇ ਜਾਂ ਤਾਂ ਮੂਰੇ ਉਹ ਜੇ ਰੱਖ ਲਾਉਣਾ ਮੁੱਲ ਤਾਂ ਠੀਕ ਹੈ, ਗਲਤ ਨਹੀਂ ਕਿਹਾ ਹੁਣ।
ਮੱਥਾ ਮਾਰਨ ਦਾ ਫਾਇਦਾ ਨਹੀਂ ਬਾਈ, ਗਾਹਾਂ ਦੇਖ ਲਓ।
ਇਹਦਾ ਕੀ ਮੁੱਲ ਹੈ?
ਤਾਂ ਲਾ ਹੀ ਜਾਂਦੇ ਆ।
ਕਿਹਦੀ ਇਹ?
ਮੇਰੇ ਪਿੰਡ ਦੀ ਹੈ ਤਾਂ।
ਤੇਰੇ ਪਿੰਡ ਦੀ ਹੈ? ਇਹ ਉਹੀ ਤਾਂ ਨਹੀਂ ਤੂੰ ਆਂਦਾ ਸੀ?
ਉਹਦਾ ਇਹਨੇ ਲਿਆਉਣੀ ਸੀ ਲਿਆ, ਉਹਦਾ ਵੱਡੀ ਗਾਂ ਸੀ।
ਚਲੋ ਜੀ, ਆ ਦੇਖੀ।
ਹੂੰ। ਨਹੀਂ।